ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਕਿੱਦਾਂ ਜੀ ਆਪਣੀ ਸੰਗਤ? ਰੱਬ ਸੋਹਣਾ ਸਾਰੇ ਵੇਖਣ ਵਾਲਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆਮੀਨ ਜੀ।
ਤੇ ਜ਼ੈਨ ਵੀਰੇ, ਅਜ ਦਾ ਜਿਹੜਾ ਵੀਡੀਓ ਆਪਾਂ ਨੂੰ ਘਲਾਇਆ ਗਿਆ ਨਾ, ਇੱਕ ਡਿਫਰੈਂਟ ਵੀਡੀਓ ਹੈ।
ਜੀ ਭਾਈ।
ਆਪਾਂ Hazoor Sahib ਸੱਚਖੰਡ, ਉਹਨਾਂ ਦੇ ਆਪਾਂ ਫੈਕਟਸ ਵੇਖੇ ਸਨ, ਵੀਡੀਓ ਵੇਖੀ ਸੀ।
ਦੇਖੇ ਸੀ,
ਉਸ ਤੋਂ ਰਿਲੇਟਡ ਹੀ ਇੱਕ ਵਲੌਗ ਹੈ ਜਿਹੜਾ ਆਪਣੇ ਕੋਲ ਆਇਆ ਔਰ ਵੀਰੇ ਜਿਹਨੇ ਮਤਲਬ ਆਪਾਂ ਨੂੰ ਭੇਜਿਆ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਇਹ ਵਲੌਗ ਵੇਖੋ, ਇੱਕ ਕੁੱਤੇ ਦੀ ਕਹਾਣੀ ਹੈ।
ਅੱਛਾ।
ਮਤਲਬ ਇਹਦੇ ਵਿੱਚ, ਪਹਿਲੇ ਆਪਾਂ ਵੀਡੀਓ ਵੇਖ ਲਈਏ।
ਪਹਿਲੇ ਵੀਡੀਓ
ਪਹਿਲੇ ਵੀਡੀਓ ਵੇਖ ਲਈਏ, ਬਾਅਦ ਚ ਗੱਲ ਕਰਨੇ ਆ, ਕਿਉਂਕਿ ਪਹਿਲੇ ਸਾਰੀਆਂ ਚੀਜ਼ਾਂ ਦੱਸ ਦੇਣੀਆਂ, ਉਹ ਫਿਰ ਥੋੜਾ ਖਰਾਬ ਹੋ ਜਾਂਦੀ ਚੀਜ਼, ਲੇਕਿਨ ਆਪਾਂ ਜਿਹੜਾ ਨਾ ਪਹਿਲੇ ਵੀਡੀਓ ਵੱਲ ਚੱਲਨੇ ਆ, ਤੁਸੀਂ ਆਪ ਵੇਖੋ, ਫਿਰ ਬਾਅਦ ਚ ਗੱਲਬਾਤ ਕਰਨੇ ਆ ਜੀ ਇਹਦੇ ਉੱਤੇ।
ਹਾਂ, ਮਜ਼ਾ ਖਰਾਬ ਹੋ ਜਾਂਦਾ, ਬਿਲਕੁਲ।
ਮੈਂ ਨਾ ਅੱਜ ਤੁਹਾਨੂੰ ਇੱਕ ਚਮਤਕਾਰੀ ਕੁੱਤਾ ਦਿਖਾਉਣਾ ਚਾਹੁੰਦਾ।
ਦਰਬਾਰ ਸਾਹਿਬ ਦੇ ਵਿੱਚ।
ਵਾਹਿਗੁਰੂ, ਸਤਿ ਵਾਹਿਗੁਰੂ। ਅੱਖਾਂ ਤੋਂ ਅੰਨ੍ਹਾ। ਮੈਂ Hazoor Sahib 'ਚ ਪਹੁੰਚਿਆ ਹਾਂ ਤੇ Hazoor Sahib ਉਹ ਨਾ ਕੁੱਤਾ ਜਦੋਂ ਸੱਚਖੰਡ ਤੋਂ ਗਾਗਰੀ ਸਾਹਿਬ ਦੀ ਸੇਵਾ ਹੁੰਦੀ ਸੁਬਾਹ 2 ਵਜੇ, ਤੇ ਹੁਣ ਟਾਈਮ 2 ਵੱਜਣੇ ਵਾਲੇ ਆ, 2 ਵੱਜ ਕੇ 10 ਜਾਂ 20 ਮਿੰਟ ਤੋਂ ਉੱਥੋਂ ਗਾਗਰੀ ਸਾਹਿਬ ਚੱਲਦੀ ਆ। ਤੇ ਇੱਥੇ ਜਦੋਂ ਲੰਗਰ ਸਾਹਿਬ ਗੁਰਦੁਆਰੇ ਕੋਲ ਆਉਂਦੀ, ਲੰਗਰ ਸਾਹਿਬ ਗੁਰਦੁਆਰੇ 'ਚੋਂ ਕੁੱਤਾ, ਕਹਿੰਦੇ ਅੱਖਾਂ ਤੋਂ ਅੰਨ੍ਹਾ ਉਹ, ਤੇ ਜਦੋਂ ਉਹ ਜੈਕਾਰਾ ਛੱਡਦੇ ਆ, ਉਹ ਕਹਿੰਦੇ ਨਾਲ ਉਹ ਐਨ ਪੂਰਾ ਕਰਦਾ। ਉਹ ਤੁਹਾਨੂੰ ਅੱਜ ਦਿਖਾਊਂਗਾ ਮੈਂ। ਤੇ ਜੇ ਤੁਸੀਂ ਇੱਥੇ Hazoor Sahib ਆਏ, ਲੰਗਰ ਸਾਹਿਬ ਦੇ ਵੜਦੇ ਸਾਰ ਇੱਕ ਸਾਈਡ ਕੋਨੇ ਵਿੱਚ ਪਿਆ ਹੁੰਦਾ ਉਹ ਕੁੱਤਾ, ਤੇ ਸਾਰੀ ਰਾਤ ਜਾਗਦਾ ਰਹਿੰਦਾ ਤੇ ਦਿਨ 'ਚ ਉਹ ਸੁੱਤਾ ਪਿਆ ਰਹਿੰਦਾ। ਤੇ ਹੁਣ ਚੱਲਿਆ ਮੈਂ ਉੱਥੇ ਸੱਚਖੰਡ, ਸੱਚਖੰਡ ਸ੍ਰੀ Hazoor Sahib, ਜਿੱਥੋਂ ਗਾਗਰੀ ਸਾਹਿਬ ਦੀ ਸੇਵਾ ਚੱਲਣੀ ਹੈ 2 ਵੱਜ ਕੇ 20 ਮਿੰਟਾਂ ਤੇ। ਚੱਲਦੇ ਹਾਂ ਹੁਣ। ਰਾਤ ਦੇ 2 ਵੱਜ ਚੱਲੇ, 6 ਫਰਵਰੀ। ਤੇ ਉੱਧਰ ਵੀ ਤਿਆਰੀ ਹੋਣੀ ਸ਼ੁਰੂ ਹੋ ਚੱਲੀ ਹੈ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Hazoor Sahib ਤੋਂ ਗਾਗਰੀ ਸਾਹਿਬ ਦੀ ਸੇਵਾ ਲੈ ਕੇ ਆ ਰਹੇ ਨੇ ਸਿੰਘ ਸਾਹਿਬ। ਤੇ ਹੁਣ ਤੁਹਾਨੂੰ ਉੱਧਰ ਲੰਗਰ ਸਾਹਿਬ ਗੁਰਦੁਆਰਾ, ਉੱਥੇ ਜੋ ਕੁੱਤਾ ਉਹ ਤੁਹਾਨੂੰ ਦਿਖਾਉਂਦਾ ਮੈਂ, ਜੋ ਹੁਣ ਜਦੋਂ ਉੱਥੇ ਗਾਗਰੀ ਸਾਹਿਬ ਦੇ ਨਾਲ ਨਾਲ ਜਾਂਦਾ, ਠੀਕ ਹੈ ਜੀ, ਉਹ ਤੁਹਾਨੂੰ ਦਿਖਾਉਂਦਾ ਅੱਗੇ ਜਾ ਕੇ। ਹੁਣ ਮੈਂ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ ਕੋਲ, ਉੱਧਰ ਵੀ ਸੰਗਤਾਂ ਖੜ੍ਹੀਆਂ ਨੇ ਤੇ ਇੱਧਰ ਸੰਗਤਾਂ ਜਾਪ ਕਰਨੇ ਮਹਾਰਾਜ ਦਾ ਜਾਪ, ਤੇ ਉੱਧਰ ਦੂਜੀ ਉਹ ਗਾਗਰੀ ਸਾਹਿਬ ਆ ਰਹੇ ਨੇ ਸੱਚਖੰਡ ਸਾਹਿਬ ਤੋਂ।
ਤੁਮ ਕਰ ਦਾਨ ਬੈਸਨ ਮਾਨ, ਬਾਤ ਭੰਤ ਹੋਤੀ ਧਾਰਨ। ਤੁਮ ਕਰ ਦਾਨ ਬੈਸਨ ਮਾਨ, ਬਾਤ ਭੰਤ ਹੋਤੀ ਧਾਰਨ। ਬਾਤ ਭਰਮਨ ਕਾਟਿਆ ਜਮ ਬਾਜ ਅਵਗੁਣ ਜਾਨ। ਆਪਣੀ ਦਾਤਾ ਮਹਾਰਾਜ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿ ਸ੍ਰੀ ਅਕਾਲ। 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 ਖਾਲਸਾ ਕੀ ਫਤਿਹ। ਜੇ ਹੁਣ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਹੈ ਨਾ, ਤਾਂ ਇੱਕ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ। ਤਾਂ ਹੁਣ ਉਹੀ ਕੁੱਤਾ ਫਿਰ ਦਿਖਾਉਂਦਾ ਤੁਹਾਨੂੰ ਹੁਣ ਜਾ ਕੇ ਮੈਂ ਵੀ ਕਿਆ ਕਰਦਾ। ਹੁਣ ਤੁਸੀਂ ਸਾਰਾ ਦੇਖ ਹੀ ਲਿਆ ਹੁਣ ਤੱਕ ਸੱਚਖੰਡ ਤੋਂ ਗਾਗਰੀ ਕਿੱਦਾਂ ਚੱਲੀ ਹੈ ਤੇ ਉੱਥੇ ਕਿੱਦਾਂ ਪਾਣੀ ਭਰ ਕੇ ਫਿਰ ਵਾਪਸ ਆਇਆ ਤੇ ਕਿੱਦਾਂ ਕੁੱਤਾ ਮੂਹਰੇ ਮੂਹਰੇ ਚੱਲਿਆ ਉਹ। ਤੇ ਹੁਣ ਤਾਂ ਕਹਿੰਦੇ ਥੋੜ੍ਹਾ ਬਿਰਧ ਹੋ ਗਿਆ ਕੁੱਤਾ ਉਹ, ਨਹੀਂ ਤਾਂ ਬਹੁਤ ਕਹਿੰਦੇ ਜਿੱਦਾਂ ਵਾਹਿਗੁਰੂ ਵਾਹਿਗੁਰੂ ਬੋਲਦੇ ਜੈਕਾਰੇ ਛੱਡਦੇ ਨਾਲ ਊ ਊ ਕਰਦਾ ਉਹ। ਤੇ ਤੁਸੀਂ ਕਿ ਪੁਰਾਣੇ ਕਿਸੇ ਦੇ ਵੀਡੀਓ ਕੱਢ ਕੇ ਦੇਖੇ, ਤੇ ਹੁਣ ਤੁਹਾਨੂੰ ਫਿਰ ਦਿਖਾਉਂਦਾ ਉੱਥੇ ਕੁੱਤਾ ਜਾ ਕੇ ਮੈਂ। ਤਾਂ ਹੁਣ ਆਹ ਕੁੱਤਾ ਫਿਰ ਸੌਂ ਗਿਆ ਇਹ, ਤੇ ਕਦੇ ਇੱਥੇ ਹੁੰਦਾ ਕਦੇ ਉਹ ਹੁੰਦਾ। ਜਦੋਂ ਲੰਗਰ ਸਾਹਿਬ ਆ, ਲੰਗਰ ਸਾਹਿਬ ਗੁਰਦੁਆਰਾ, ਤੇ ਲੰਗਰ ਸਾਹਿਬ ਜਦੋਂ ਤੁਸੀਂ ਐਂਟਰੀ ਕਰਦੇ ਨਾ ਉੱਧਰੋਂ ਤੋਂ ਇੱਥੇ ਖੁੰਝੇ 'ਚ ਬੈਠਾ ਹੁੰਦਾ ਇੱਥੇ। ਤੇ ਆ ਸੇਵਾਦਾਰ ਨੇ ਇੱਧਰ। ਤੇ ਭਾਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, ਬਹੁਤ ਸਖਤ ਡਿਊਟੀ ਤੁਹਾਡੀ ਰਾਤ ਦੀ ਹੈ ਜੀ।
8 ਘੰਟੇ ਦਾ ਪਤਾ ਹੈ।
ਕਿੰਨੇ ਤੋਂ ਕਿੰਨੇ ਜੀ?
10 ਤੋਂ 6।
ਸਵੇਰ ਰਾਤ ਦੇ 10 ਤੋਂ ਸੁਬਾਹ 6 ਵਜੇ ਤੱਕ।
6 ਵਜੇ ਤੱਕ।
ਠੀਕ ਹੈ, ਠੀਕ ਠੀਕ, ਬਹੁਤ ਸਖਤ ਡਿਊਟੀ ਹੈ। ਸਿੰਘ ਸਾਹਿਬ ਨੂੰ ਪੁੱਛ ਰਿਹਾ ਸੀ, ਜਦੋਂ ਮੈਂ 2 ਸਾਲ ਪਹਿਲਾਂ ਪਹਿਲੀ ਵਾਰੀ ਆਇਆ ਸੀ, ਜਦੋਂ ਉੱਧਰੋਂ ਆਉਂਦਾ ਸੀ ਬਹੁਤ ਰੌਲਾ ਪਾਉਂਦਾ ਹੁੰਦਾ ਸੀ ਕੁੱਤਾ ਇਹ, ਉਹ ਉੱਚੀ ਉੱਚੀ, ਹੁਣ ਨਹੀਂ ਕਰਦਾ ਹੈਗਾ।
ਹੁਣ ਬਜ਼ੁਰਗ ਹੋ ਗਿਆ ਨਾ।
ਹੁਣ ਥੋੜ੍ਹਾ ਬੁੱਢਾ ਹੋ ਗਿਆ ਕੁੱਤਾ। ਹਾਂ ਹਾਂ, ਹੂੰ ਹੂੰ ਬਿਮਾਰ ਵੀ ਚੱਲਦਾ ਪਿਆ।
ਬਜ਼ੁਰਗ ਹੋ ਗਿਆ, ਬਿਮਾਰ ਵੀ ਚੱਲਦਾ ਪਿਆ।
ਠੀਕ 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 ਹੈ।
ਬਿਮਾਰ ਵੀ ਚੱਲਦਾ ਪਿਆ।
ਹੂੰ ਹੂੰ ਇਹ ਕੋਈ ਰੂਹਾਨੀ ਰੂਹ ਹੈ ਮੈਨੂੰ ਤਾਂ ਲੱਗਦਾ ਜਿਹੜੀ ਵੀ ਇੱਥੇ ਆਈ ਹੋਈ ਹੈ।
ਇਹ ਵਿਛੜੀ ਰੂਹ ਹੈ ਵੀ, ਪੁਰਾਣਾ ਕਰਮਾਂ ਦਾ ਜਾਗਿਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਹੂੰ
ਪੁਰਾਣਾ ਕਰਮ ਇਹਦਾ ਵੀ ਕਿਤੇ ਗੁਰੂ ਘਰ ਦੀ ਸੇਵਾ ਹੀ ਨਹੀਂ ਹੋ ਰਹੀ ਹੈ। ਘਰਾਂ ਬਜ਼ੁਰਗਾਂ ਦੀ ਸੇਵਾ ਨਹੀਂ ਹੁੰਦੀ।
ਹੂੰ ਗੁਰੂ ਘਰ 'ਚ ਦੇਖੋ ਕਿੰਨੀ ਸੇਵਾ ਹੋ ਰਹੀ ਹੈ ਇਹਦੀ।
ਸੇਵਾ ਡੋਗੀ ਦੀ ਸੇਵਾ ਹੋ ਰਹੀ ਹੈ।
ਹੈ ਮੈਂ ਦੇਖਿਆ ਤੁਸੀਂ ਪੂਰਾ ਲੰਗਰ।
ਅੱਛਾ, ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵੇਖੀ ਸੀ, ਉਹਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਤਲਬ ਪਾਠ ਕਰਦੇ ਸਨ ਜਾਂ ਸਾਰੇ ਬੈਠੇ ਹੁੰਦੇ ਸਨ, ਤੇ ਪਰਿੰਦੇ ਤੇ ਮੋਰ ਤੇ ਤੁਸੀਂ ਵੇਖਿਆ ਹੋਣਾ ਦੂਸਰੇ ਹਿਰਨ ਵੀ ਆ ਕੇ ਕੋਲ ਬਹਿ ਕੇ ਤੇ ਹਨਾ, ਉਹ ਮੂਵੀ 'ਚ ਉਹਨਾਂ ਨੇ ਵਿਖਾਈ ਸੀ ਉਹ ਚੀਜ਼।
ਹਾਂਜੀ। ਹਾਂਜੀ। ਕੋਲ ਬਹਿ ਜਾਂਦੇ ਹੁੰਦੇ ਸੀ, ਬਿਲਕੁਲ ਬਿਲਕੁਲ ਉਹੀ ਗੱਲ ਹੈ। ਬਿਲਕੁਲ ਵਿਖਾਈ ਸੀਗੀ।
ਮਤਲਬ ਵੇਖੋ ਜੀ, ਜਾਨਵਰ ਜਿਹੜੇ ਨੇ ਉਹ ਵੀ ਜ਼ਾਹਰ ਹੈ ਮਤਲਬ ਅਟਰੈਕਟ ਹੁੰਦੇ ਨੇ ਔਰ ਪਿਆਰ ਇੱਕ ਚੀਜ਼, ਹਰ ਚੀਜ਼ ਫਿਰ ਇੰਟਰਸਟਿੰਗ।
ਮਾਨੂਸ ਹੋ ਜਾਂਦੇ ਹੈਗੇ ਆ ਭਾਈ ਕਿ ਅੱਛਾ ਵੀ ਇੱਥੇ ਦੇ ਸੇਵਾਦਾਰ ਕਿੰਨੇ ਪਿਆਰੇ ਆ।
ਵੈਸੇ ਮੈਂ ਪਹਿਲੀ ਵਾਰੀ ਵੇਖਿਆ ਵੀਡੀਓ, ਇੰਨਾ ਚਿਰ ਹੋ ਗਿਆ।
ਸੇਵਾਦਾਰ ਕਿੰਨੇ ਪਿਆਰੇ ਹੈਗੇ ਆ ਕਿ ਭਾਈ ਉਹਨਾਂ ਨੇ ਉਹਦੇ ਵਾਸਤੇ ਇੱਕ ਅਲੱਗ ਮਤਲਬ ਜਗ੍ਹਾ ਬਣਾਈ ਹੈ, ਰਿਸਪੈਕਟ ਦਿੱਤੀ ਜਾ ਰਹੀ ਹੈ ਉਹਨੂੰ।
ਸਰ, ਆਮ ਰੂਟੀਨ 'ਚ ਅਸੀਂ ਵੇਖਦੇ ਹਾਂ, ਆਮ ਰੂਟੀਨ 'ਚ ਇਹ ਵੇਖਿਆ ਜਾਂਦਾ ਹੈ ਕਿ ਅਗਰ ਇਵੇਂ ਕੋਈ ਜਾਨਵਰ, ਸਪੈਸ਼ਲੀ ਕੁੱਤਾ, ਕੋਈ ਅਵਾਰਾ ਇਸ ਤਰ੍ਹਾਂ, ਇਹਨੂੰ ਅਵਾਰਾ ਕਹਿੰਦੇ ਆ ਕਿ ਜਿਹੜੇ ਸੜਕਾਂ ਦੇ ਉੱਤੇ ਫਿਰਦੇ ਹੁੰਦੇ ਨੇ ਅਵਾਰਾ ਕੁੱਤੇ, ਅਗਰ ਕਿਸੇ ਵੀ ਜਗ੍ਹਾ 'ਤੇ ਆਪਾਂ ਵੇਖੀਏ ਤੇ ਉਹ ਲੋਕੀ ਉਹਨੂੰ ਭਜਾ ਦਿੰਦੇ ਨੇ ਕਿ ਯਾਰ ਇਹ ਕੀ ਇੱਥੇ ਮਤਲਬ।
ਹਾਂ ਹਾਂ, ਬਿਲਕੁਲ।
ਲੇਕਿਨ ਤੁਸੀਂ ਇਹ ਵੇਖੋ ਕਿ ਉਹਨਾਂ ਨੇ ਉਹਨੂੰ ਵੀ ਕਿੰਨੀ ਕੁ ਯਾਰ ਹੋ ਸਕਦਾ ਕਿ ਰੱਬ ਵੱਲੋਂ ਹੀ ਉਹ ਕੋਈ ਮਤਲਬ ਉਹਦੇ ਵਿੱਚ ਸਿਸਟਮ ਹੋਵੇ ਕਿ ਕੋਈ ਉਹ ਆਉਂਦਾ ਹੋਵੇ, ਕਿ ਅਟਰੈਕਟ ਹੁੰਦਾ ਹੋਵੇ, ਹੈਂ, ਤੇ ਉਹਦੇ ਮਤਲਬ ਮਨੂਸ ਹੋ ਕੇ ਉਹ ਉੱਧਰੋਂ ਆਉਣ ਡਿਆ ਨਾ ਚੀਜ਼ਾਂ ਜਿਹੜੀਆਂ।
ਲੱਗੀ ਹੋਈ ਆ ਉਹਨੂੰ। ਹਾਂ ਹਾਂ, ਬਿਲਕੁਲ। ਉਧਰ ਨੂੰ ਆ ਰਿਹਾ ਹੈਗਾ ਵਾ, ਉਹਦਾ ਦਿਲ ਨਹੀਂ ਲੱਗਦਾ ਕਿਤੇ ਹੋਰ, ਉਹ ਉੱਥੇ ਆਂਦਾ, ਉਹਨੂੰ ਸਕੂਨ ਮਿਲਦਾ ਹੈਗਾ ਵਾ।
ਹਾਂ, ਸਕੂਨ ਮਿਲਦਾ ਹੋਵੇ ਉਹਨੂੰ ਉੱਥੇ।
ਲੇਕਿਨ ਅਸੀਂ ਨਹੀਂ ਸਮਝਦੇ ਇਸ ਗੱਲ ਨੂੰ ਭਾਈ, ਸਾਡਾ ਨਾ ਤੇ ਇੰਨਾ ਇਲਮ ਹੈਗਾ ਸਾਡੇ ਕੋਲ।
ਇਹ ਨਹੀਂ, ਅੱਛਾ, ਇੰਨਾ ਡੂੰਘਾ ਨਹੀਂ ਸੋਚਦਾ ਕੋਈ ਬੰਦਾ।
ਨਹੀਂ ਸੋਚਦੇ, ਨਹੀਂ ਸੋਚਦੇ।
ਆਮ ਰੂਟੀਨ 'ਚ ਕੋਈ ਵੀ ਹੋਏਗਾ ਨਾ, ਆਪਾਂ ਵੇਖੀਏ ਤਾਂ ਮਸਜਿਦ ਦੇ ਲਾਗੇ ਕੋਈ ਕੁੱਤਾ ਤੇ ਆਪਾਂ ਉਹਨੂੰ ਭਜਾ ਦਾਂਗੇ, ਆਪਾਂ ਆਖਾਂਗੇ ਯਾਰ ਇੱਥੇ ਮਤਲਬ ਕੀ ਨਾ, ਹਾਂ, ਆਪਾਂ ਉਹਨੂੰ ਭਜਾ ਦਾਂਗੇ।
ਹਾਂ, ਭਜਾ ਦਾਂਗੇ। ਨਾਪਾਕ ਜਾਨਵਰ ਕਹਿ ਕੇ ਆਪਾਂ ਉਹਨੂੰ ਭਜਾ ਦਿੰਦੇ, ਲੇਕਿਨ ਆਪਾਂ ਸਮਝਦੇ ਨਹੀਂ ਹੈਗੇ ਉਹਨੂੰ ਕਿਹੜੀ ਉਹਦੇ ਦਿਲ ਨੂੰ ਲੱਗੀ ਹੈਗੀ ਆ, ਕਿਹੜੀ ਚੀਜ਼ ਉਹਨੂੰ ਬੁਲਾ ਰਹੀ ਆ ਕਿ ਜਿਹਦੀ ਵਜ੍ਹਾ ਤੋਂ ਉੱਥੇ ਜਾ ਰਿਹਾ, ਬਾਰ-ਬਾਰ ਜਾ ਰਿਹਾ।
ਹੂੰ।
ਆਪਾਂ ਇਹ ਆਪਣਾ ਜ਼ਿਹਨ ਨਹੀਂ ਨਾ ਹੈ ਭਾਈ ਉਹਨਾਂ। ਹੁਣ ਉਹ ਦੇਖੋ ਉੱਥੇ ਦੇ ਸੇਵਾਦਾਰਾਂ ਨੇ ਉਹਦੀ ਕਿੰਨੀ ਜਗ੍ਹਾ ਬਣਾਈ ਹੋਈ ਆ ਬੈਠਣ ਵਾਸਤੇ ਉਹਦੇ।
ਨਹੀਂ ਨਹੀਂ, ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਤੇ ਸਮਝਦੇ ਵੀ ਕੋਈ ਕੋਈ ਹੈਗੇ ਆ।
ਔਰ ਅੰਡਰਸਟੈਂਡ ਕਰਨਾ ਚਾਹੀਦਾ ਜੀ ਇਹੋ ਜਿਹੀਆਂ ਚੀਜ਼ਾਂ ਨੂੰ।
ਬਿਲਕੁਲ।
ਰੱਬ ਦੇ ਜੀਅ ਨੇ ਸਾਰੇ ਜਿੰਨੇ ਮਤਲਬ ਇੱਥੇ, ਔਰ ਪਤਾ ਨਹੀਂ ਜੇ ਬੰਦਾ ਅਟਰੈਕਟ ਹੁੰਦਾ ਹੈ ਤੇ ਜਿਹੜੇ ਪਰਿੰਦੇ ਨੇ, ਜਾਨਵਰ ਨੇ, ਜਾਨਵਰ ਹਰ ਚੀਜ਼ ਹੋ ਸਕਦੀ ਹੈ, ਕਿਉਂਕਿ ਉਸੇ ਰੱਬ ਦੀ ਤਖਲੀਕ ਹੈ ਨਾ, ਸਾਰਾ ਕੁਝ ਤੇ ਉਹਨੇ ਬਣਾਇਆ।
ਬਿਲਕੁਲ ਹੋ ਸਕਦੀ ਆ ਭਾਈ। ਬਿਲਕੁਲ ਹਕੀਕਤ ਆ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਅੰਡਰਸਟੈਂਡ ਕਰਨੀਆਂ ਚਾਹੀਦੀਆਂ ਨੇ। ਬਾਕੀ ਇਨਸਾਨ ਬਿਲਕੁਲ ਅਸ਼ਰਫੁਲ ਮਖਲੂਕਾਤ ਹੈ, ਲੇਕਿਨ ਬਾਕੀ ਜਿਹੜੀਆਂ ਮਖਲੂਕਾਤ ਨੇ ਉਹ ਵੀ ਤਾਂ ਉਸੇ ਰੱਬ ਦੀਆਂ ਬਣਾਈਆਂ ਹੋਈਆਂ ਨੇ।
ਉਸੇ ਰੱਬ ਦੀਆਂ ਬਣਾਈਆਂ ਵਾ।
ਬਿਲਕੁਲ।
ਬਿਲਕੁਲ ਸਹੀ ਗੱਲ ਆ। ਹਰ ਚੀਜ਼ ਦੀ ਅਰਦਾਸ ਰੱਖਣੀ ਚਾਹੀਦੀ ਹੈਗੀ ਆ, ਉਹਦਾ ਮਾਣ ਰੱਖਣਾ ਚਾਹੀਦਾ ਵਾ।
ਚਲੋ, ਬਿਲਕੁਲ ਬਿਲਕੁਲ। ਚਲੋ ਜੀ, ਬਾਕੀ ਅਗਲੇ ਵੀਡੀਓ ਚ ਆਉਂਦੇ ਆ। ਕਿੰਨਾ ਕਿੰਨਾ ਨੂੰ ਪਤਾ ਸੀ ਇਸ ਬਾਰੇ ਕਮੈਂਟ ਕਰਿਓ, ਜਿਨ੍ਹਾਂ ਨੂੰ ਨਹੀਂ ਸੀ ਪਤਾ ਉਹ ਵੀ ਦੱਸਿਓ।